ਚੱਕ।
ਜੀ, ਕਿੱਧਰ ਚੱਲੇ?
ਕੰਮ ਚੱਲਿਆ ਸੀਗਾ। ਕਿਉਂ?
ਦੇਖਿਓ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਕੋਈ। ਤੁਸੀਂ ਜਦੋਂ ਵੀ ਗੱਲ ਕਰਨੀ ਹੁੰਦੀ ਹੈ ਕੋਈ, ਕਦੇ ਕਿਤੇ ਚਲੇ ਜਾਂਦੇ ਹੋ, ਕਦੇ ਕਿਤੇ ਚਲੇ ਜਾਂਦੇ ਹੋ।
ਓਏ
ਪਹਿਲਾਂ ਘਰੇ ਨਹੀਂ ਸੀਗੇ, ਫਿਰ ਜਸ਼ਨ ਆਈ ਹੋਈ ਸੀ, ਸੋਚਿਆ ਹੁਣ ਕਰੂੰਗੀ ਗੱਲ, ਹੁਣ ਫੇਰ ਚੱਲਣ ਲੱਗ ਗਏ।
ਹਾਂ ਦੱਸ ਕੀ ਗੱਲ ਆ? ਮੈਂ ਕੰਮ ਹੀ ਚੱਲਿਆ ਸੀ ਕੋਈ, ਐਵੇਂ ਥੋੜੀ ਮੈਂ ਗੇੜੀ ਮਾਰ ਚੱਲਿਆ ਕਿਸੇ ਪਾਸੇ।
ਉਹ ਤਾਂ ਮੈਨੂੰ ਵੀ ਪਤਾ ਵੀ ਕੰਮ ਜਾਂਦੇ ਹੋ।
ਹੂੰ।
ਐਕਚੁਅਲੀ ਨਾ ਮੈਨੂੰ ਚੱਕਰ ਜਿਹੇ ਆਈ ਜਾਂਦੇ ਨੇ ਕਈ ਦਿਨ ਤੋਂ, ਕਮਜ਼ੋਰੀ ਜਿਹੀ ਹੋਈ ਜਾਂਦੀ ਹੈ, ਕੰਮ ਕਰਨ ਨੂੰ ਜੀ ਨਹੀਂ ਕਰਦਾ।
ਹਰਮਨ, ਜਦੋਂ ਕਮਲਿਆਂ ਵਾਂਗੂ ਕੰਮ ਕਰੇਂਗੀ ਨਾ ਘਰ ਦੇ ਵਿੱਚ, ਆਹ ਕਮਜ਼ੋਰੀ ਤਾਂ ਆਊਗੀ ਆਊਗੀ ਯਾਰ। ਮਾੜਾ ਮੋਟਾ ਮਾਂ ਨੂੰ ਕਹਿ ਦਿਆ ਕਰ, ਨਾਲੇ ਇਹ ਚੀਜ਼ਾਂ ਨਾ ਮਾਂ ਨੂੰ ਆਪ ਸੋਚਣੀਆਂ ਚਾਹੀਦੀਆਂ ਨੇ।
ਚਲੋ ਛੱਡੋ ਉਹ ਗੱਲਾਂ, ਤੁਸੀਂ ਹੁਣ ਮਾਂ ਨੂੰ ਕਾਹਤੋਂ ਵਿੱਚ ਲਈ ਜਾਂਦੇ ਹੋ? ਕੰਮ ਤਾਂ ਮੈਂ ਹੀ ਕਰਨੇ ਨਾ ਕਰਦੇ। ਮੈਂ ਕਹਿੰਦੀ ਸੀ ਵੀ ਡਾਕਟਰ ਕੋਲੇ ਚੱਲੀਏ, ਦਿਖਾਇਓ ਨੇ ਕੀ ਗੱਲ ਹੈ।
ਡਾਕਟਰ ਕੋਲ ਇਸ ਟਾਈਮ ਤੇ? ਹਾਂ, ਜੇ ਚੱਲ ਤੈਨੂੰ ਲੱਗਦਾ ਡਾਕਟਰ ਨੂੰ ਦਿਖਾਉਣਾ ਚਾਹੀਦਾ, ਆਪਾਂ ਵਗ ਚੱਲਦੇ ਹਾਂ, ਪਰ ਇੱਕ ਵਾਰ ਮਾਂ ਨਾਲ ਤਾਂ ਗੱਲ ਕਰ ਲਾਂ ਮੈਂ।
ਇੰਨੀ ਗੱਲ ਮੰਮੀ ਨਾਲ ਕਰਨ ਦੀ ਕੀ ਲੋੜ ਆ, ਆਪਾਂ ਹੁਣ ਜਾਂਦੇ ਆ, ਚੈੱਕਅਪ ਕਰਾ ਕੇ ਮੁੜ ਆਉਂਦੇ ਆ।
ਗੱਲ ਪਤਾ ਕੀ ਹੈ, ਜੇ ਮਾਂ ਨਾਲ ਨਾ ਗਿਆ ਨਾ ਮੈਂ ਹੁਣ, ਤੈਨੂੰ ਪਤਾ ਹੁਣ ਤੋਂ ਹੀ ਫੰਗ ਤੋਂ ਡਰ ਬਣਾ ਲੈਣੀ ਆ। ਮੈਨੂੰ ਪੁੱਛਾਂ ਇੱਕ ਵਾਰੀ, ਠੀਕ ਹੈ?
ਚੱਲ ਮੈਨੇ ਕੱਪੜੇ ਬਦਲ ਲੈਂਦੀ ਆ।
ਹਾਂ, ਤੂੰ ਤਿਆਰ ਹੋ ਜਾ, ਮੈਂ ਆ ਗਿਆ। ਨਾਲੇ ਮਾਂ ਨੇ ਕਿਹੜਾ ਜਵਾਬ ਦੇਣਾ। ਮਾਂ।
ਹਾਂ ਪੁੱਤ।
ਉਹ ਨਾ ਮੈਂ ਕਹਿੰਦਾ ਸੀਗਾ ਤੈਨੂੰ, ਆਪਣੀ ਨਾ ਹਰਮਨ ਦੀ ਸਿਹਤ ਜੀ ਠੀਕ ਜੀ ਨਹੀਂ ਲੱਗਦੀ ਹੈਗੀ। ਮੈਂ ਸੋਚ ਰਿਹਾ ਸੀਗਾ ਵੀ ਉਹਨੂੰ ਇੱਕ ਵਾਰ ਡਾਕਟਰ ਦੇ ਜਾ ਕੇ ਚੈੱਕਅਪ ਜਾ ਕਰਵਾ ਲਿਆਵਾਂ।
ਹਾਂ ਪੁੱਤ, ਜੇ ਸਿਹਤ ਨਹੀਂ ਠੀਕ, ਜਾਣਾ ਚਾਹੀਦਾ। ਕੀ ਗੱਲ ਹੋਈ ਉਹਦੀ ਸਿਹਤ ਨੂੰ?
ਮਾਂ, ਹੋਣਾ ਕੀ ਆ, ਸਾਰਾ ਦਿਨ ਤਾਂ ਕੰਮ ਵਾਲਿਆਂ ਵਾਂਗੂ ਕੰਮ ਕਰੀ ਜਾਂਦੀ ਆ, ਐ ਨਹੀਂ ਹੈਗਾ ਵੀ ਆਪਦੀ ਸਿਹਤ ਦਾ ਧਿਆਨ ਰੱਖ ਲਾਂ। ਮਤਲਬ ਨਾ ਗਰਮੀ ਲੱਗ ਗਈ ਹੋਣੀ ਉਹਨੂੰ, ਗਰਮੀ ਤਾਂ ਦੇਖ ਕੇ ਨਹੀਂ ਆ।
ਗੱਲ ਵੀ ਤੇਰੀ ਠੀਕ ਹੈ ਪੁੱਤ, ਸੱਚੀ ਗਰਮੀ ਬਹੁਤ ਹੈ, ਰਸੋਈ 'ਚ ਤਾਂ ਰੋਟੀ ਸਬਜ਼ੀ ਬਣਾਉਂਦਿਆਂ ਨੂੰ ਸਗੋਂ ਜ਼ਿਆਦਾ ਲੱਗਦੀ ਹੈ। ਕੋਈ ਗੱਲ ਨਹੀਂ ਪੁੱਤ, ਜੇ ਉਹਨੂੰ ਤਕਲੀਫ ਹੈ ਕੋਈ ਤਾਂ ਹੀ ਉਹ ਕਹਿੰਦੀ ਹੈ, ਤੂੰ ਲੈ ਜਾ ਉਹਨੂੰ ਡਾਕਟਰ ਕੋਲ।
ਠੀਕ ਆ ਮਾਂ, ਮੈਂ ਲੈ ਜਾਣਾ ਫਿਰ।
ਹਾਂ ਪੁੱਤ, ਜਸ਼ਨ ਹੁਣੀ ਆਏ ਹੋਏ ਸੀ, ਵਗ ਗਏ?
ਹਾਂ ਹਾਂ ਮਾਂ, ਉਹ ਤਾਂ ਚਲੇ ਗਏ।
ਅੱਛਾ।
ਹਾਂ।
ਚੱਲ ਵਧੀਆ, ਚੱਲ ਲੈ ਕੇ ਜਾ ਪੁੱਤ ਹਰਮਨ ਨੂੰ ਡਾਕਟਰ ਕੋਲ।
ਹਾਂ ਠੀਕ ਆ ਮਾਂ, ਤੂੰ ਵੀ ਧਿਆਨ ਰੱਖੀ, ਨਾਲੇ ਜਿਹੜਾ ਕੋਈ ਮਾੜਾ ਮੋਟਾ ਕੰਮ ਆ ਨਾ ਹੌਲੀ ਕਰ ਲਈ, ਗਰਮੀ ਜ਼ਿਆਦੇ ਆ।
ਚੰਗਾ। ਆਪੇ ਕਰ ਲੈਣਾ ਪੁੱਤ, ਜਾ ਤੂੰ।
ਹਰਮਨ, ਪਾਲੇ ਕੱਪੜੇ।
ਮਨਪ੍ਰੀਤ, ਹਾਂ ਮਾੜਾ ਜਿਹਾ ਨਾ ਪੁੱਤ 5 ਮਿੰਟ ਘਰ ਦਾ ਧਿਆਨ ਰੱਖੀ, ਨਾਲ ਤਾਂ ਤੇਰੀ ਤਾਈ ਕੀ ਕੌਲੀ ਫੜਾ ਕੇ ਆਉਣੀ ਆ, ਨਾਲੇ ਭਾਈ ਉਹਨੂੰ ਮੈਂ ਦੱਸਿਆ ਵਾਂ ਵੀ ਜੱਜ ਜਸ਼ਨ ਤੈਨੂੰ ਤਾਂ ਨਹੀਂ ਮਿਲ ਕੇ ਗਏ ਵੀ ਉਹਨਾਂ ਨੂੰ ਕਾਹਲੀ ਸੀ। ਹੁਣ ਤਾਂ ਐਵੇਂ ਫਿਰ ਗੁੱਸਾ ਕਰੂਗੀ ਵੀ ਮੈਨੂੰ ਜਵਾਕ ਵੇਖ ਲੈ, ਜੇ ਮੈਥੋਂ ਆਇਆ ਨਹੀਂ ਗਿਆ ਤਾਂ ਮੈਨੂੰ ਮਿਲਣ ਵੀ ਨਹੀਂ ਆਏ।
ਮੰਮੀ, ਤੈਨੂੰ ਕੀ ਲੋੜ ਪਈ ਆ ਸਫਾਈਆਂ ਦੇਣ ਦੀ ਹੈ?
ਵੀ ਤੂੰ ਸਪੈਸ਼ਲ ਉਹਨਾਂ ਦੇ ਘਰੇ ਜਾ ਕੇ ਦੱਸ ਕੇ ਆਉਣਾ ਹੈ? ਉਹਦੇ ਨੂੰਹ ਪੁੱਤ ਉਹਦੇ ਘਰੇ ਹੀ ਗਏ ਆ, ਇੱਥੋਂ ਹੀ ਗਏ ਆ। ਉਹਨਾਂ ਨੂੰ ਪਤਾ ਹੈ ਵੀ ਜਸ ਜਸ਼ਨ ਵਗ ਗਏ, ਬਿਨਾਂ ਮਿਲੇ ਗਏ ਨੇ। ਆਪੇ ਅਗਲੇ ਜਾ ਕੇ ਦੱਸ ਦੇਣਗੇ ਵੀ ਉਹਨਾਂ ਨੂੰ ਕਾਹਲੀ ਸੀ।
ਓਹੋ ਪੁੱਤ, ਉਹਨਾਂ ਦੀ ਗੱਲ ਹੋਰ ਹੈ, ਮੇਰੀ ਗੱਲ ਹੋਰ ਹੈ। ਤੈਨੂੰ ਪਤਾ ਨਾਲੇ ਉਹ ਤਾਂ ਛੇਤੀ ਗੁੱਸਾ ਕਰ ਜਾਂਦੀ ਹੈ, ਫਿਰ ਵੀ ਆਪਣੇ ਘਰ ਦੀ ਵੱਡੀ ਹੈ, ਆਪਣਾ ਹੱਕ ਬਣਦਾ ਪੁੱਤ। ਨਾਲੇ ਦੇਖ ਲੈ, ਜਦੋਂ ਉਹਨੂੰ ਪਤਾ ਲੱਗਿਆ ਉਹਨੇ ਮੁੰਡੇ ਬਹੂ ਨੂੰ ਉਹਦੀ ਭੇਜਿਆ ਮਿਲਣ। ਜੇ ਕਿਤੇ ਆਪ ਤੁਰਨ ਜੋਕਰੀ ਹੁੰਦੀ ਭਾਈ, ਉਹ ਕਿਤੇ ਨਹੀਂ ਸੀ ਵੱਜੀ ਰਹਿੰਦੀ, ਹਾਂ ਆਪ ਵੀ ਮਿਲਣ ਆਉਂਦੀ। ਹੁਣ ਅਗਲੀ ਕਹੂ ਜੇ ਮੈਂ ਮੰਜੇ 'ਚ ਬੈਠੀ ਆ ਤਾਂ ਮੈਨੂੰ ਮਿਲਣ ਵੀ ਨਹੀਂ ਆਏ ਹੈਗੇ। ਹੁਣ ਉਹਨੂੰ ਗੱਲ ਤਾਂ ਦੱਸਦਾ ਵੀ ਭਾਈ ਆਹ ਗੱਲ ਸੀ ਤਾਂ ਕਰਕੇ ਨਹੀਂ ਮਿਲਣ ਆਏ।
ਅਸਲ 'ਚ ਨਾ ਮੰਮੀ, ਤੂੰ ਉਹਨਾਂ ਦੇ ਟੱਬਰ ਪਿੱਛੇ ਪਤਾ ਨਹੀਂ ਕਾਹਤੋਂ ਊਈਂ ਕਮਲੀ ਹੋਈ ਫਿਰਦੀ ਆ। ਚੱਲ ਮੰਨਿਆ ਵੀ ਵੀਰਾ ਤੇ ਭਾਬੀ ਤਾਂ ਆਪਣਾ ਕਰਦੇ ਨੇ, ਉਹਨਾਂ ਕੋਲੇ ਤੂੰ ਜਾਵੇਂ ਮੈਂ ਜਮਾ ਹੀ ਨਹੀਂ ਰੋਕਦੀ। ਮੇਰੇ ਕਹੇ ਤੇ ਤੂੰ ਟਲਣਾ ਤਾਂ ਹੈ ਨਹੀਂ। ਆ ਤਾਈ ਨੇ ਇੰਨਾ ਕੁਛ ਕੀਤਾ ਹੈ, ਤੂੰ ਤਾਂ ਵੀ ਜਾ ਕੇ ਉਹਦੇ ਪੈਰਾਂ 'ਚ ਡਿੱਗਦੀ ਆ। ਤੈਨੂੰ ਕੀ ਲੋੜ ਆ ਉਹਦੇ ਪੈਰਾਂ 'ਚ ਡਿੱਗਣ ਦੀ? ਨਾਲੇ ਉਹ ਇੰਨੀ ਵੀ ਬਿਮਾਰ ਨਹੀਂ ਹੈਗੀ ਵੀ ਚਾਰ ਕਦਮ ਤੁਰ ਕੇ ਆਪਣੇ ਘਰੇ ਆ ਕੇ ਉਹਨਾਂ ਨੂੰ ਮਿਲ ਨਹੀਂ ਸਕਦੀ ਸੀ। ਚੰਗੀ ਭਲੀ ਆ ਉਹ।
ਲੈ ਦੱਸ, ਕਿੱਥੇ ਤੁਰਨ ਜੋਕਰੀ ਐ, ਮੰਜੇ 'ਚ ਤਾਂ ਪਈ ਐ, ਐਡੇ ਵੀ ਹਲੇ ਉਹ ਭੱਜਣ ਨਹੀਂ ਲੱਗੀ ਹੈਗੀ ਵੀ ਉਰੇ ਆ ਜਾਂਦੀ। ਜੇ ਕਿਤੇ ਉਰੇ ਤੱਕ ਆਉਣ ਵਾਲੀ ਹੁੰਦੀ ਉਹ ਤਾਂ ਆ ਜਾਂਦੀ ਬਥੇਰਾ। ਨਾਲੇ ਮੇਰੀ ਗੱਲ ਸੁਣ ਪੁੱਤ, ਐ ਨਹੀਂ ਕਰੀਦਾ ਹੁੰਦਾ। ਕਿਉਂ ਐਵੇਂ ਸਾਰਾ ਦਿਨ ਕਿਸੇ ਦੀਆਂ ਬਦਖੋਈਆਂ ਕਰਦੀਆਂ? ਮੇਰੀ ਗੱਲ ਸੁਣ, ਅਗਲਾ ਆਪਣੇ ਨਾਲ ਜੋ ਮਾੜੀ ਕਰ ਗਿਆ ਕਰ ਗਿਆ, ਉੱਤੇ ਰੱਬ ਦੇਖਦਾ, ਆਪ ਤੋਂ ਨਾ ਰੱਬ ਕੋਈ ਕਿਸੇ ਦਾ ਮਾੜਾ ਕਰਾਵੇ।
ਮਾਏ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਤੂੰ ਤਾਂ ਸਮਝੋਂ ਬਾਹਰ ਆ ਭਈ। ਤੈਨੂੰ ਪਤਾ ਨਹੀਂ ਦੁਨੀਆਦਾਰੀ ਦੀ ਕਦੋਂ ਸਮਝ ਆਊਗੀ।
ਤੂੰ ਨਾ ਮੈਨੂੰ ਬਾਹਲੀ ਦੁਨੀਆਦਾਰੀ ਨਾ ਸਮਝਾ। ਮੈਂ ਤੈਨੂੰ ਐ ਨਹੀਂ ਕਿਹਾ ਵੀ ਮੈਨੂੰ ਉੱਤਰ ਜਵਾਬ ਕਰੀ ਚੱਲ, ਮੈਂ ਤੈਨੂੰ ਇਹ ਕਿਹਾ ਵੀ ਭਾਈ ਮੈਂ 10 ਮਿੰਟ ਤੇਰੀ ਤਾਈ ਕੇ ਜਾ ਕੇ ਆਉਣੇ ਆ, ਘਰ ਦਾ ਧਿਆਨ ਰੱਖ ਲਾ।
ਮੈਨੂੰ ਕੀ ਲੋੜ ਆ ਉੱਤਰ ਜਵਾਬ ਕਰਨ ਦੀ? ਜਾਓ ਫਿਰ, ਮੈਨੂੰ ਦੱਸ ਕੇ ਕਾਹਤੋਂ ਜਾਣਾ ਹੈ?
ਲੈ ਆ ਵਕੀਲਾਂ ਵਾਂਗੂ ਤਾਂ ਬੋਲੀ ਜਾਂਦੀ ਆ, ਫਲਾਨੇ ਨੂੰ ਐਂ ਕਹਿ ਦੇ, ਢਿਮਕੇ ਨੂੰ, ਤੈਨੂੰ ਕੀ ਲੋੜ ਐ ਸਫਾਈਆਂ ਦੇਣ ਦੀ? ਪੁੱਤ ਨਾ ਹਰੇਕ ਗੱਲ ਦੇ ਇੰਨਾ ਮੂਹਰੇ ਹੋਇਆ ਕਰ, ਮੈਨੂੰ ਇਹ ਗੱਲਾਂ ਚੰਗੀਆਂ ਨੀ ਲੱਗਦੀਆਂ।
ਇਹ ਮਾਂ, ਤੂੰ ਤਾਈ ਦੀਆਂ ਗੱਲਾਂ ਛੱਡ ਦੇ, ਮੈਨੂੰ ਨਹੀਂ ਪਸੰਦ ਉਹਦੀਆਂ ਗੱਲਾਂ। ਜਾਣਾ ਹੈ ਜਾ, ਨਹੀਂ ਜਾਣਾ ਨਾ ਜਾ। ਨਾਲੇ ਆਹ ਵੇਖੀ, ਜਸ਼ਨ ਦੀਦੀ ਨੇ ਸੂਟ ਕਿੰਨਾ ਸੋਹਣਾ ਸਿਉਂ ਕੇ ਦਿੱਤਾ ਨਾ ਮੈਨੂੰ।
ਆਹੋ ਬਥੇਰਾ ਸੋਹਣਾ ਹੈਗਾ, ਜਿੱਦੇ ਉਹਦੇ ਨਾਲ ਲੜ ਪਈ ਉਹਨੂੰ ਮਿਹਣੇ ਦੇ ਦੇਂਗੀ। ਤੈਂ ਗੁਣ ਗੁਣ ਨਹੀਂ ਤੂੰ ਕਿਸੇ ਦਾ ਜਾਣਦੀ ਹੈਗੀ। ਆਂਡੇ ਜੇ ਨਾ ਕੱਢ।
ਨਾ ਆ ਪਤਾ ਨੀ ਤਾਈ ਨੇ ਕਿਹੜਾ ਗੁੜ ਖਵਾਉਣਾ ਇਹਨੂੰ ਜਾ ਕੇ ਉੱਥੇ।
ਵੀਰੇ, ਭਾਬੀ, ਗੈਸ ਕਰੋ ਮੈਂ ਤੁਹਾਡੇ ਲਈ ਕੀ ਲੈ ਕੇ ਆਈ ਹਾਂ।
ਹੁਣ ਲਿਆਉਣ ਦਾ ਤਾਂ ਪਤਾ ਨਹੀਂ, ਸਾਨੂੰ ਤਾਂ ਇਸੇ 10 ਮਿੰਟ ਤੋਂ ਬਿਠਾ ਰੱਖਿਆ, ਐਂ ਪੁੱਛੀ ਜਾਂਦੀ ਹੈ ਗੈਸ ਕਰੋ ਗੈਸ ਕਰੋ। ਮੈਂ ਤਾਂ ਆ ਬੈਠਾ ਹੀ ਪਤਾ ਨਹੀਂ ਕੀ ਲਈ ਹੈ ਕੀ ਖੋਲੂਗੀ।
ਮੰਮੀ ਨੂੰ ਤਾਂ ਮੈਂ ਦੱਸਤਾ ਮੈਂ ਤੁਹਾਡੇ ਲਈ ਕੀ ਕੁਛ ਲੈ ਕੇ ਆਈ ਹਾਂ, ਤੇ ਤੁਸੀਂ ਦੱਸੋ ਹੁਣ ਫਿਰ। ਗੈਸ ਤਾਂ ਕਰਨਾ ਬਣਦਾ ਹੀ ਹੈ।
ਸਾਨੂੰ ਕਿਹੜਾ ਪੁੱਛਿਆ ਤੂੰ ਕੁਛ? ਸਾਨੂੰ ਕੀ ਪਤਾ ਕੀ ਲੈ ਕੇ ਆਈ ਹੋਏਂਗੀ।
ਐਵੇਂ ਨਹੀਂ ਗੱਲ ਬਣਦੀ ਹੈਗੀ, ਜਦੋਂ ਤੱਕ ਤੁਸੀਂ ਨਾ ਦੱਸਦੇ ਨਹੀਂ ਹੈਗੇ, ਸੋਚਦੇ ਨਹੀਂ ਹੈਗੇ, ਦਿਮਾਗ ਤੇ ਜ਼ੋਰ ਪਾਓ ਵੀ ਮੈਂ ਕੀ ਲੈ ਕੇ ਆ ਸਕਦੀ ਹਾਂ।
ਮੰਮੀ, ਤੂੰ ਹੀ ਦੱਸ ਦੇ। ਉਹ ਮੈਂ ਤਾਂ 10 ਮਿੰਟ ਦਾ ਬੈਠਾ ਔਰ ਇਹੀ ਸੋਚੀ ਜਾਂਦਾ ਵੀ ਇਹ ਚ ਕੀ ਲੈ ਕੇ ਆਈ ਇਹ, ਇੰਨਾ ਭਰੀ ਫਿਰਦੀ ਆ ਇਹਨੂੰ।
ਮੰਮੀ ਨਾ, ਤੁਸੀਂ ਨਹੀਂ ਦੱਸਣਾ ਹੈਗਾ, ਫਿਰ ਮੈਂ ਤਾਂ ਮੰਨ ਲਾਂਗੀ ਵੀ ਤੁਸੀਂ ਤਾਂ ਮੇਰੇ ਮਾਂ ਹੈ ਹੀ ਨਹੀਂ ਭਾਈ।
ਭਾਈ, ਤੁਸੀਂ ਆਪ ਹੀ ਦੱਸ ਦਿਓ, ਸੋਚ ਲਓ ਵੀ ਕੀ ਲੈ ਕੇ ਆਈ ਹੈ।
ਜਸ਼ਨ, ਤੂੰ ਸੋਚ ਕੀ ਹੋ ਸਕਦਾ?
ਜਸ, ਮੈਨੂੰ ਕੀ ਪਤਾ ਕੀ ਲੈ ਕੇ ਆ ਸਕਦੀ ਹੈ।
ਤੁਸੀਂ ਸਾਰੇ ਨਾ ਇਸ ਗੇਮ 'ਚੋਂ ਫੇਲ ਹੋ ਗਏ ਤੇ ਮੈਂ ਤੁਹਾਨੂੰ ਹੁਣ ਦੱਸ ਦਿੰਦੀ ਹਾਂ ਮੈਂ ਕੀ ਲੈ ਕੇ ਆਈ ਹਾਂ। ਇੰਨਾ ਵੀ ਨਹੀਂ ਗੈਸ ਕਰ ਸਕਦੇ ਹੈਗੇ।
ਅਸੀਂ ਤਾਂ ਆਪੇ ਫੇਲ ਹੋ ਗਏ। ਅੱਛਾ।
ਆ ਤਾਂ ਹੈਗਾ ਮੰਮੀ ਦਾ ਪਰਸ, ਆ ਹੈਗਾ ਭਾਬੀ ਦਾ ਪਰਸ, ਤੇ ਵੀਰੇ ਤੁਹਾਡੇ ਲਈ ਮੈਂ ਕੁਛ ਨਹੀਂ ਲੈ ਕੇ ਆਈ, ਸੋ ਸੌਰੀ।
ਲੈ, ਇਹ ਚੰਗੀ ਗੱਲ ਆ ਤੇਰੀ। ਉਹ ਬਿਠਾਈ ਇੱਥੇ ਪੁੱਛੀ ਜਾਂਦੇ ਗੈਸ ਕਰੋ ਗੈਸ ਕਰੋ, ਹੁਣ ਕਹਿੰਦੀ ਮੈਂ ਕੁਝ ਵੀ ਨਹੀਂ ਲੈ ਕੇ ਆਈ। ਲੈ ਦੱਸ।
ਲੈ, ਐਦਾਂ ਹੋ ਸਕਦਾ ਵੀ ਮੈਂ ਕੁਛ ਨਾ ਲੈ ਕੇ ਆਵਾਂ?
ਲੈ, ਬੜੀ ਸੋਹਣੀ ਐ।
ਇੱਕ ਮਿੰਟ, ਮੇਰਾ ਫੋਨ ਵੱਜ ਰਿਹਾ, ਮੈਂ ਆਈ।
ਸੋਹਣੀ ਹੈ ਨਾ ਵੀਰੇ ਵਾਚ?
ਬਹੁਤ ਵਧੀਆ ਜੀ। ਤੈਨੂੰ ਕਿਵੇਂ ਪਤਾ ਸੀ ਮੈਨੂੰ ਇਹੀ ਜਿਹੀ ਚਾਹੀਦੀ ਹੈ ਵਾਚ?
ਪਤਾ ਹੀ ਹੁੰਦਾ ਮੈਨੂੰ ਵੀਰੇ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ।
ਚਲ ਮੈਂ ਵੀ ਗੱਡੀ ਛਾਵੇਂ ਕਰਿਆ, ਧੁੱਪੇ ਖੜੀ ਹੈ ਗੱਡੀ।
ਠੀਕ ਹੈ ਵੀਰੇ।
ਆ ਤਾਂ ਬਹੁਤ ਘੈਂਟ ਹੈਗੀ।
ਮੰਮੀ,
ਹਾਂ ਪੁੱਤ।
ਇੱਕ ਗੱਲ ਨੋਟ ਕਰੀਏ ਤੁਸੀਂ? ਵੀਰਾ ਤਾਂ ਆਪਣਾ ਗਿਫਟ ਨਾਲ ਲੈ ਗਿਆ ਤੇ ਭਾਬੀ ਆਪਣਾ ਪਰਸ ਇੱਥੇ ਹੀ ਛੱਡੇ।
ਕਿਉਂ ਟੈਨਸ਼ਨ ਲੈਣੀ ਹੈ? ਕੋਈ ਗੱਲ ਨਹੀਂ, ਆ ਗਈ।
ਮੈਨੂੰ ਤਾਂ ਜਮਾ ਚੰਗੀ ਨਹੀਂ ਲੱਗੀ ਇਹ ਗੱਲ, ਮੂੰਹ ਤੇ ਕਹਿ ਦੂੰ ਮੈਂ।
ਮੰਮੀ, ਮੇਰਾ ਨਾ ਫੋਨ ਆ ਗਿਆ ਸੀਗਾ। ਬਹੁਤ ਸੋਹਣਾ ਹੈ ਮੇਰਾ ਪਰਸ।
ਬਸ ਕਰ ਭਾਬੀ, ਝੂਠੀਆਂ ਤਾਰੀਫਾਂ ਦੀ ਨਾ ਮੈਨੂੰ ਲੋੜ ਨਹੀਂ ਹੈਗੀ। ਜੇ ਨਾ ਗਿਫਟ ਨਹੀਂ ਪਸੰਦ ਆਉਂਦਾ ਹੁੰਦਾ ਨਾ, ਬੰਦੇ ਦੇ ਮੂੰਹ ਤੇ ਕਹਿ ਦੋ। ਐਵੇਂ ਚੀਜ਼ਾਂ ਦੀ ਬੇਕਦਰੀ ਨਹੀਂ ਕਰੀਦੀ ਹੁੰਦੀ। ਮੈਨੂੰ ਤਾਂ ਜਮਾ ਚੰਗੀ ਨਹੀਂ ਲੱਗੀ ਇਹ ਗੱਲ।
ਮੰਮੀ, ਮੈਂ ਤਾਂ ਕੁਝ ਕਿਹਾ ਵੀ ਨਹੀਂ ਹੈਗਾ।
ਚਲ ਕੋਈ ਨਹੀਂ ਪੁੱਤ, ਆਪੇ ਠੀਕ ਹੋ ਜੂ। ਤੇਰਾ ਉਹਦਾ ਮੂਡ ਖਰਾਬ ਹੋਇਆਗਾ। ਰੱਖ ਲੈ ਤੂੰ ਉਹਦੇ ਕੋਲ ਆ, ਮੈਂ ਸਾਂਭ ਦਿੰਦੀ ਹਾਂ।
ਉਹ ਭੈਣੇ, ਜੱਸ ਨੂੰ ਨਾ ਬਸ ਕਾਹਲੀ ਸੀਗੀ, ਤਾਂ ਕਰਕੇ ਨਹੀਂ ਤੈਨੂੰ ਮਿਲ ਕੇ ਗਏ ਹੈਗੇ। ਨਾਲੇ ਫਿਰ ਹੁਣ ਜਦੋਂ ਕੋਈ ਬੰਦਾ ਬਾਹਰੋਂ ਆਇਆ ਹੁੰਦਾ, ਇਹੋ ਜਿਹੇ ਟਾਈਮ ਤੇ ਆਪਾਂ ਅਗਲੇ ਨੂੰ ਲੇਟ ਵੀ ਨਹੀਂ ਕਰਾ ਸਕਦੇ। ਫਿਰ ਐਵੇਂ ਧੀ ਭੈਣ ਤੋਂ ਆਪਾਂ ਗੱਲਾਂ ਕਰਾਈ ਉਹਨੂੰ ਵੀ ਭਾਈ ਤੇਰੇ ਪੇਕਿਆਂ ਨੇ ਲੇਟ ਕਰਾਤਾ, ਚੰਗਾ ਜਿਹਾ ਨਹੀਂ ਲੱਗਦਾ।
ਆਹੋ, ਇਹ ਤਾਂ ਗੱਲ ਹੈਗੀ। ਮੈਂ ਤਾਂ ਵੈਸੇ ਹੀ ਪੁੱਛਿਆ ਸੀ ਤੇ ਚੱਲ ਜੇ ਆਏ ਸੀ ਮੈਨੂੰ ਵੀ ਮਿਲ ਲੈਂਦੇ। ਵੈਸੇ ਤਾਂ ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਗੁੱਸਾ ਕਰਦੀ ਆ। ਮੈਨੂੰ ਤਾਂ ਨਾ ਰਿਹਾ ਨਹੀਂ ਜਾਂਦਾ ਮੇਰੇ ਤੋਂ ਜਵਾਕਾਂ ਨੂੰ ਮਿਲੇ ਬਿਨਾਂ।
ਓਹੋ ਭੈਣੇ, ਜਵਾਕ ਵੀ ਤੈਨੂੰ ਬਿਨਾਂ ਮਿਲੇ ਕਿੱਥੇ ਜਾਂਦੇ ਸੀਗੇ? ਜੇ ਤੈਨੂੰ ਪਤਾ ਹੀ ਹੈ ਹੁਣ ਉਹ ਕੁੜੀ ਬਾਹਰੋਂ ਨਾ ਆਈ ਹੁੰਦੀ। ਹੁਣ ਜਦੋਂ ਅਗਲੇ ਨੂੰ ਆਇਆ ਹੁੰਦਾ ਵੀ ਭਾਈ ਮੇਰੇ ਕੋਲੇ ਸਮਾਂ ਹੈ ਨਹੀਂ, ਤਾਂ ਹੀ ਉਹ ਬਾਗੇ। ਮੇਰੀ ਗੱਲ ਸੁਣ, ਜਦੋਂ ਅਗਲੀ ਵਾਰੀ ਆਉਣਗੇ ਨਾ, ਤੂੰ ਦੇਖੀ ਜਾਈਂ, ਮੇਰੇ ਬਿਨਾਂ ਕਹੀ ਤੈਨੂੰ ਮਿਲ ਕੇ ਜਾਣਗੇ।
ਚੱਲ ਦੇਖਾਂਗੇ।
ਲੈ, ਦੇਖਣ ਵਾਲੀ ਕੀ ਗੱਲ ਹੈ, ਜ਼ਰੂਰ ਮਿਲ ਕੇ ਜਾਣਗੇ ਭੈਣੇ। ਨਾਲੇ ਮੈਂ ਕਦੋਂ ਦੀ ਆਈ ਆ, ਬਾਬਾ ਤੇ ਹਰਮਨ ਨਹੀਂ ਦਿਸਦੇ, ਕਿੱਥੇ ਨੇ?
ਉਹ ਡਾਕਟਰ ਦੇ ਗਏ ਨੇ, ਹਰਮਨ ਦੀ ਕੋਈ ਸਿਹਤ ਨਹੀਂ ਸੀ ਠੀਕ,
ਡਾਕਟਰ ਦੇ ਕਿਵੇਂ ਗਏ ਨੇ ਭੈਣੇ, ਖੈਰ ਸੁੱਖ ਤਾਂ ਹੈ?
ਹਾਂ ਹਾਂ ਭੈਣੇ, ਖੈਰ ਸੁੱਖੀ ਆ। ਬਸ ਨਾ ਘਬਰਾਈ ਜਿਹੀ ਆਈ ਜਾਂਦੀ ਸੀ ਹਰਮਨ ਨੂੰ। ਫਿਰ ਬਾਬਾ ਮੈਨੂੰ ਪੁੱਛਣ ਆਇਆ, ਕਹਿੰਦਾ ਹਰਮਨ ਨੂੰ ਘਬਰਾਈ ਜਿਹੀ ਆਈ ਜਾਂਦੀ, ਮਾਤਾ ਡਾਕਟਰ ਦੇ ਲੈ ਜਾਵਾਂ? ਮੈਂ ਕਿਹਾ ਭਾਈ ਲੈ ਕੇ ਜਾ, ਜਾਂ ਜਵਾਕੜੀ ਦੀ ਸਿਹਤ ਨਹੀਂ ਠੀਕ ਤਾਂ ਬਸ ਡਾਕਟਰ ਦੇ ਗਏ ਆ, ਦਵਾਈ ਲੈ ਕੇ ਆਉਂਦੇ ਹੀ ਹੋਣਗੇ।
ਭੈਣੇ, ਅੱਜ ਕੱਲ ਕਿਸੇ 'ਚ ਇੰਨਾ ਦਮ ਹੀ ਹੈ ਨਹੀਂ, ਉੱਤੋਂ ਗਰਮੀ ਇੰਨੀ ਪੈਂਦੀ ਹੈ, ਸੌਣ ਲੱਗੇ ਕਿਸੇ ਦਾ ਜੀ ਨਹੀਂ ਕਰਦਾ ਵੀ ਪੱਖੇ ਕੂਲਰ ਮੂਹਰੋਂ ਬਿੰਦ ਵੀ ਉੱਠ ਖੜੀਏ। ਹੁਣ ਵੀ ਜਵਾਕੜੀ ਨੂੰ ਕੀ ਦੋਸ਼ ਹੈ, ਇੱਕ ਅੱਜ ਕੱਲ ਦੀਆਂ ਕੁਛ ਖਾਂਦੀਆਂ ਪੀਂਦੀਆਂ ਨਹੀਂ ਚੱਜ ਨਾਲ।
ਹੋਰ ਭੈਣੇ, ਜੱਸ ਕੁਛ ਬੋਲਦਾ ਸੀ?
ਹਾਂ ਭੈਣੇ, ਆਏ ਤਾਂ ਕਹਿੰਦੇ ਸੀ, ਕਹਿੰਦੇ ਮੰਮੀ ਤੂੰ ਸਾਡੇ ਸਿਰ ਤੇ ਨਾ ਕੋਈ ਫਿਕਰ ਨਾ ਕਰ, ਘਰ ਦਾ ਸਾਰਾ ਖਰਚਾ ਵੀ ਆਪੇ ਦੇਖੂਗਾ, ਮਨਪ੍ਰੀਤ ਦੀ ਪੜ੍ਹਾਈ ਦਾ ਵੀ ਦੇਖ ਲਾਂਗੇ ਅਸੀਂ। ਐਂ ਤਾਂ ਕੱਲ ਮੈਨੂੰ ਜਸ਼ਨ ਵੀ ਕਹਿੰਦੀ ਸੀ, ਕਹਿੰਦੀ ਮੰਮੀ ਕੋਈ ਨਹੀਂ, ਮੈਂ ਹੈਗੀ ਆ ਨਾ, ਆਪੇ ਸਾਰਾ ਘਰ ਦਾ ਖਰਚਾ ਤੋਰਾਂਗੇ, ਤੂੰ ਕਿਉਂ ਕਹਿੰਦੀ ਸਾਰਾ ਦਿਨ ਝੁਰੀ ਜਾਨੀ ਹੈਗੀ।
ਦੇਖ ਭੈਣੇ, ਤੂੰ ਮੇਰੇ ਨਾਲੋਂ ਵੱਧ ਸਿਆਣੀ ਆ, ਮੈਨੂੰ ਪਤਾ ਹੈ। ਇੱਕ ਗੱਲ ਕਹਾਂ, ਗੁੱਸਾ ਨਾ ਕਰੀ, ਧੀਆਂ ਦੇ ਘਰ ਦਾ ਖਾਣਾ ਨਹੀਂ ਚਾਹੀਦਾ। ਜਵਾਕ ਤਾਂ ਆਪਣੇ ਆਪਾਂ ਨੂੰ ਕਹਿੰਦੇ ਹੀ ਹੁੰਦੇ ਆ ਵੀ ਮਾਤਾ ਆਹ ਲੈ ਲਾ, ਮਾਤਾ ਆਹ ਲੈ ਲਾ। ਦੇਖ, ਧੀ ਧਿਆਣੀ ਆ, ਜਵਾਈ ਭਾਈ ਆ, ਲੋਕਾਂ ਦੇ ਮੂੰਹ ਨਹੀਂ ਫੜ ਲੈਣੇ, ਲੋਕ ਤਾਂ ਸੌ ਸੌ ਗੱਲਾਂ ਕਰਨਗੇ। ਆਪਣਾ ਡੰਗ ਆਪੇ ਹੀ ਟਪਾ, ਘਰ ਲੂਣ ਨਾ ਖਾ, ਅਚਾਰ ਨਾ ਖਾ, ਪਰ ਧੀ ਦੇ ਕੋਲੋਂ ਇੱਕ ਫੁੱਟੀ ਕੌਡੀ ਨਾ ਲਈ।
ਉਹ ਤਾਂ ਭੈਣੇ ਤੇਰੀ ਗੱਲ ਸਹੀ ਹੈ, ਤੈਨੂੰ ਕੀ ਲੱਗਦਾ ਵੀ ਮੈਂ ਧੀ ਦੇ ਹੱਥਾਂ ਬੰਨੀ ਝਾਕੂੰਗੀ? ਮੈਂ ਤਾਂ ਆਪ ਉਹਨਾਂ ਨੂੰ ਬਥੇਰਾ ਕਿਹਾ ਸੀ, ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਆਪੇ ਜਿਵੇਂ ਹੋਊ ਮੈਂ ਉਹਦਾ ਜੂਨ ਗੁਜ਼ਾਰਾ ਕਰੀ ਜਾਊਂਗੀ ਵੀ, ਪਰ ਮੈਂ ਤੁਹਾਡੇ ਕੋਲੋਂ ਨਹੀਂ ਕੁਛ ਲੈ ਕੇ ਖਾਂਦੀ, ਨਾਲੇ ਧੀ ਦੇ ਘਰ ਦਾ ਕੌਣ ਲੈ ਕੇ ਖਾਂਦਾ ਭੈਣੇ।
ਵਧੀਆ ਗੱਲ ਹੈ, ਸਿਆਣੀ ਗੱਲ ਹੈ ਜਿਹੜੀ ਤੂੰ ਕਹੀ ਆ। ਬਾਕੀ ਭੈਣੇ, ਕਹਿੰਦੇ ਹੁੰਦੇ ਧੀਆਂ ਦੇ ਘਰ ਦਾ ਤਾਂ ਪਾਣੀ ਪੀਣਾ ਵੀ ਪਾਪ ਹੁੰਦਾ। ਇਹ ਪਾਪ ਆਪਣੇ ਸਿਰ ਨਾ ਲਈ, ਹੋਰੇ ਨਾ ਨਰਕਾਂ 'ਚ ਥਾਂ ਬਣਾ ਲਈ।
ਓਹੋ ਭੈਣੇ, ਮੈਂ ਤਾਂ ਤੈਨੂੰ ਪਤਾ ਹੀ ਹੈ ਇੱਥੇ ਵੀ ਕਿੰਨੀ ਔਖੀ ਜ਼ਿੰਦਗੀ ਕੱਟੀ ਜਾਂਦੀ ਆ। ਬਸ ਮੈਨੂੰ ਤਾਂ ਐਂ ਆ ਵੀ ਆ ਮੇਰੀ ਦੂਜੀ ਧੀ ਵੀ ਆਪਦੇ ਘਰੇ ਵਗ ਜੇ, ਮੈਂ ਤਾਂ ਕਿਵੇਂ ਮਰਜ਼ੀ ਆਪਦੀਆਂ ਦਿਨ ਕਟੀਆਂ ਕਰ ਲੂੰ, ਭਾਵੇਂ ਰੁੱਖੀ ਸੁੱਖੀ ਖਾ ਲੂੰ। ਭੈਣੇ ਤੈਨੂੰ ਪਤਾ ਅੱਜ ਤੱਕ ਮੈਂ ਕਦੇ ਕਿਸੇ ਦੇ ਮੰਗਣ ਨਹੀਂ ਗਈ, ਧੀ ਦੇ ਘਰ ਦਾ ਤਾਂ ਫਿਰ ਮੈਂ ਕਿੱਥੋਂ ਖਾਣਾ ਹੈਗਾ।
ਜਿਵੇਂ ਬੜੀ ਦਾ ਹੋ ਗਿਆ ਉਵੇਂ ਛੋਟੀ ਦਾ ਹੋ ਜਾਣਾ, ਸਗੋਂ ਉਦੋਂ ਵੀ ਜ਼ਿਆਦਾ ਵਧੀਆ ਹੋਣਾ। ਬਸ ਤੂੰ ਫਿਕਰ ਨਾ ਕਰ, ਆਪਣੀ ਦੇਹ ਕਾਇਆ ਚੱਲਦੀ ਰੱਖ, ਆਪਣਾ ਸਿਹਤ ਸੰਭਾਲ ਕਰ।
ਬਸ ਭੈਣੇ, ਇਹ ਤਾਂ ਹੁਣ ਸਾਰਾ ਕੁਝ ਰੱਬ ਆਸਰੇ ਹੈ, ਮੈਂ ਤਾਂ ਉਹਦੇ ਤੇ ਹੀ ਡੋਰੀਆਂ ਛੱਡਤੀਆਂ, ਮੈਂ ਅੱਜ ਤੱਕ ਕਦੇ ਕਿਸੇ ਦਾ ਮਾੜਾ ਕਰਿਆ ਨਹੀਂ। ਚੱਲ ਭਾਈ ਰੱਬ ਮੇਰੀਆਂ ਧੀਆਂ ਦਾ ਵੀ ਚੰਗਾ ਹੀ ਕਰੂ। ਚੰਗਾ ਭੈਣੇ, ਮੈਂ ਚੱਲਦੀ ਆ ਹੁਣ, ਫੇਰ ਮਾਰੂੰਗੀ ਗੇੜਾ ਤੇਰੇ ਕੋਲੇ, ਨਾਲੇ ਆਪਦਾ ਧਿਆਨ ਰੱਖਿਆ ਕਰ ਤੂੰ।
ਚੰਗਾ, ਤੁਹਾਡੇ ਵਰਗੇ ਭੈਣ ਭਾਈਆਂ ਦੇ ਸਿਰ ਤੇ ਟਾਈਮ ਪਾਸ ਹੋਈ ਜਾਂਦਾ ਮੇਰਾ। ਹੂੰ। ਵਿਚਾਰੀ ਕਿੰਨੀ ਭੋਲੀ, ਸਾਰਾ ਢਿੱਡ ਆਪਣਾ ਫੋਲ ਗਈ। ਇਹਨੂੰ ਇਹ ਨਹੀਂ ਪਤਾ ਵੀ ਇਹਦਾ ਢਿੱਡ ਫੋਲਿਆ ਨਾ ਮਹਿੰਗਾ ਪਊਗਾ।
ਮੈਂ ਕਿਹਾ ਸੀ ਨਾ, ਜਿਹੜਾ ਕੁਝ ਹੋਣਾ ਵਧੀਆ ਹੁੰਦਾ ਹੈ। ਜੇ ਮੈਂ ਤੁਹਾਨੂੰ ਨਾ ਕਹਿੰਦੀ ਵੀ ਡਾਕਟਰ ਕੋਲੇ ਚੱਲੀਏ, ਤਾਂ ਦੇਖ ਲਓ ਆਹ ਕੁਝ ਪਤਾ ਹੀ ਨਹੀਂ ਸੀ ਲੱਗਣਾ ਆਪਾਂ ਨੂੰ।
ਸਹੀ ਗੱਲ ਆ ਯਾਰ, ਕੁਦਰਤੀ ਦੇਖ ਲੈ ਟਾਈਮ ਤੇ ਮੈਂ ਘਰੇ ਸੀਗਾ, ਜੇ ਮੈਂ ਨਾ ਹੁੰਦਾ ਫਿਰ ਹੋਰ ਲੇਟ ਹੋ ਜਾਣਾ ਸੀ ਕੰਮ ਇਹ।
ਚਲੋ ਜੋ ਵੀ ਹੋਇਆ ਵਧੀਆ ਹੋਇਆ।
ਮਾਂ ਖੜੀ ਆ, ਆਪਾਂ ਸਾਰੀ ਗੱਲ ਮਾਂ ਨੂੰ ਦੱਸ ਦਈਏ?
ਨਹੀਂ, ਮੰਮੀ ਨੂੰ ਕੁਝ ਨਹੀਂ ਦੱਸਣਾ। ਮੈਂ ਨਹੀਂ ਚਾਹੁੰਦੀ ਜਿਹੜਾ ਕੁਝ ਪਹਿਲਾਂ ਹੋ ਗਿਆ ਉਹ ਫੇਰ ਦੁਬਾਰੇ ਹੋਵੇ, ਇਸ ਕਰਕੇ ਤੁਸੀਂ ਵੀ ਚੁੱਪ ਹੀ ਰਹੋ।
ਚੱਲ ਠੀਕ ਹੈ ਹਰਮਨ, ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲਾਂਗੇ।
ਹੁਣ ਜਾ ਕੇ ਅੰਦਰ ਇਹ ਦਿਖਾਉਣਾ ਹੈਗਾ ਵੀ ਬਸ ਮੈਂ ਮਾੜਾ ਮੋਟਾ ਬਿਮਾਰ ਹੋਈ ਸੀ।
ਹਾਂ ਬਸ ਕਹਿ ਦੀ ਕੁਛ ਵੀ ਆਪਦੇ ਕੋਲੋਂ, ਠੀਕ ਹੈ, ਚੱਲ।